10 ਸਾਲ ਤੋਂ ਕੀਰਤਨ ਸੁਣ ਰਿਹਾ ਸੀ ਗੁਰਬਾਣੀ ਸੁਣ ਰਿਹਾ ਸੀ ਤੇ ਸੁਣਦੇ ਆ ਮਨ ਕੇ ਭਰੋਸਾ ਬਣ ਗਿਆ ਹਾਂ ਪ੍ਰਭੂ ਹੈ ਭਰੋਸਾ ਬਣ ਗਿਆ ਇਹ ਭਰੋਸਾ ਟੁੱਟ ਸਕਦਾ ਹੈ ਇਸ ਭਰੋਸੇ ਨੂੰ ਕੋਈ ਬੁਲਾਏ ਮਾਨ ਕਰ ਸਕਦਾ ਕੋਈ ਪਰਪਲ ਦਲੀਲ ਨਾਲ ਉਸ ਤੋਂ ਵਿਪਰੀਤ ਗੱਲ ਆਖ ਦੇਵੇ ਤੇ ਉਸ ਦਾ ਮਨ ਮੰਨ ਲਵੇ ਭਰੋਸਾ ਟੁੱਟ ਜਾਂਦਾ ਹੈ بڑے-ਬੜਿਆਂ ਦੇ ਭਰੋਸੇ ਟੁੱਟਦੇ ਮੈਂ ਦੇਖੇ ਨੇ ਇਹ ਵੀ ਮਹਿਸੂਸ ਕਰਦੇ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਭਰੋਸੇ ਦਾ ਟੁੱਟ ਜਾਣਾ ਟੁੱਟ ਜਾਂਦੇ ਆ ਅਗਰ ਕਿਸੇ ਨੂੰ ਸੁਣ ਕੇ ਭਰੋਸਾ ਨਹੀਂ ਟੁੱਟਿਆ ਹੋ ਸਕਦਾ ਹੈ ਸੰਸਾਰ ਦਾ ਕੋਈ ਗਹਿਰਾ ਦੁੱਖ ਭਰੋਸੇ ਨੂੰ ਤੋੜ ਕੇ ਰੱਖਦੇ ਨੇ ਕਿਸ ਤਰ੍ਹਾਂ ਰੱਬ ਨੂੰ ਮੰਨਦੇ ਨਹੀਂ ਕਿਸ ਤਰ੍ਹਾਂ ਰੱਬ ਹੋ ਸਕਦਾ ਹੈ ਪ੍ਰਮਾਤਮਾ ਕਿਸ ਤਰ੍ਹਾਂ ਹੋ ਸਕਦਾ ਹੈ ਇੰਨਾ ਦੁੱਖ ਇੰਨਾ ਦੁੱਖ ਭਰੋਸਾ ਤੋੜਨ ਵਾਸਤੇ ਹਜ਼ਾਰਾਂ ਸਾਧਨ ਬਾਰ ਮੌਜੂਦ ਨੇ ਭਰੋਸਾ ਜੋੜਨ ਵਾਸਤੇ ਜੇ ਕੇਵਲ ਸਤਸੰਗ ਹੋਰ ਕੁਝ ਵੀ ਨਹੀਂ ਕੇਵਲ ਗੁਰੂ ਨੂੰ ਸੁਣ ਭਰੋਸਾ ਟੁੱਟ ਸਕਦਾ ਹੈ ਪਰ ਬਾਰ ਬਾਰ ਸੁਣਿਆ ਹੋਇਆ ਜੋ ਮੰਨਿਆ ਗਿਆ ਹੈ ਮਨ ਕੇ ਜੋ ਭਰੋਸਾ ਬਣਿਆ ਹੈ ਤੇ ਭਰੋਸਾ ਬਣ ਕੇ ਭਾਵਨਾ ਬਣ ਗਈ ਹੈ ਭਗਤੀ ਬਣ ਗਈ ਹੁਣ ਇਹਦੇ ਤਨ ਦੇ ਟੁਕੜੇ ਟੁਕੜੇ ਤੇ ਹੋ ਸਕਦੇ ਨਾ ਵਿਰੋਸਾ ਟੁੱਟੇ ਟੁੱਟੇਗਾ ਹੁਣ ਇਹ ਉਬਲਦੀ ਦੇਖ ਦੇ ਚ ਉਬਲ ਸਕਦਾ ਹੈ ਕਿਤਾ ਵਿਰੋਸਾ ਨਹੀਂ ਟੁੱਟੇਗਾ ਇਹ ਸੰਮ੍ਰਿஷ்ட ਹੋ ਜਾਏਗਾ ਇਹ ਜਲਾਤ ਦੇ ਚ ਵੀ ਪ੍ਰਮਾਤਮਾ ਨੂੰ ਦੇਖੇਗਾ ਅਗਰ ਕਿਸੇ ਨੇ ਇਸ ਦੇ ਟੁਕੜੇ ਕੀਤੇ ਇਹ ਉਹਦੇ ਵਿੱਚ ਵੀ ਪ੍ਰਮਾਤਮਾ ਨੂੰ ਦੇਖੇਗਾ ਜੋ ਦੀ ਸੋ ਤੇਰਾ ਰੂਪ ਕਰਕੇ ਹੋ ਜਾਏ ਸੰਮ੍ਰਿஷ்ட ਹੋ जैसे भगवान समदृष्ट है भगत समदृष्ट हो जाता है समदृष्टि पहचान है कि एदा सुनया होया मन तो आगे लंग के भरोसे तो आगे लंग के भावना बन गए भगत पंडित सूर छतरपत राजा भगत बराबर और ना कोए भगत दी बराबरी कोई नहीं कर सकदा क्यों भगत भगवान जैसा है भगत परमात्मा जैसा है। भगत ईश्वर जैसा है। समृद्ध हो जाता दे। है। ओदे ਲਈ ਸਭ ਕੁਝ ਈਸ਼ਵਰਮਈ ਹੋ ਜਾਂਦਾ ਹੈ। ਇਹ ਵਿਸ ਸੰਸਾਰ ਤੁਮ ਦੇਖਦੇ ਹਰ ਘਾ ਰੂਪ ਹੈ ਹਰ ਰੂਪ ਨਦਰਿਆ ਆ ਤਰ੍ਹਾਂ ਤਰ੍ਹਾਂ ਦੇ ਵਿਤਕ੍ਰਿਆਾਂ ਦੇ ਚ ਜੀਣ ਵਾਲੇ ਮਨੁੱਖ ਹੋ ਸਕਦਾ ਹੈ ਜੇ ਭਰੋਸੇ ਚ ਵੀ ਨਹੀਂ ਜੀਦਾ। ਅਜੇ ਸੁਣੀ ਹੋਈ ਬਾਣੀ ਮਨ ਦਾ ਇਸ਼ਾ ਨਹੀਂ ਬਣੀ ਸਰੋਤੇ ਵੀ ਨਹੀਂ ਸੁਣੀਏ ਮੰਨਿਏ ਨਕੇਤਾ ਭਾਵਨਾ ਸੁਣ ਕੇ ਜਿਸ ਦੀ ਬਣ ਗਈ ਏ ਸੁਣ ਕੇ ਜਿਸ ਦਾ ਭਰੋਸਾ ਬਣ ਗਿਆ ਖਤਰੇ ਚ ਹੈ ਭਰੋਸਾ ਟੁੱਟ ਵੀ ਸਕਦਾ ਕੋਈ ਤੋੜ ਕੇ ਰੱਖ ਦੇ ਔਰ ਮੈਂ ਇਸ ਜ਼ਿੰਦਗੀ ਦੇ ਚ ਅੰਦਾਜ਼ਨ 46 47 ਸਾਲ ਹੋ ਗਏ ਨੇ ਮੈਨੂੰ ਕਥਨ ਕਰਦੇ ਮੈਂ ਚੰਗੇ ਚੰਗੇ ਬੰਦੇ ਦੇਖੇ ਜਿਨ੍ਹਾਂ ਦੇ ਭਰੋਸੇ ਟੁੱਟ ਗਏ ਗੁਰੂ ਤੋਂ ਭਰੋਸੇ ਟੁੱਟ ਗਏ ਗੁਰਦੁਆਰੇ ਤੋਂ ਬਰੋਸੇ ਟੁੱਟ ਗਏ ਪ੍ਰਮਾਤਮਾ ਤੋਂ ਬਰੋਸੇ ਟੁੱਟ ਗਏ ਕਈਆਂ ਦੇ ਤੇ ਬਹੁਤ ਛੋਟੀ ਛੋਟੀ ਗੱਲ ਤੇ ਵੀ ਟੁੱਟੇ ਇਹ ਪਿਛਲੇ ਸਾਲ ਦੀ ਗੱਲ ਕੈਲੀਫੋਰਨੀਆ ਚ ਇੱਕ ਸੱਜਣ ਨੇ ਅਖੰਡ ਪਾਠ ਰਖਾਇਆ ਔਰ ਪਿੰਨੇ ਦੇ ਦਿਨ ਗੁਰਦੁਆਰੇ ਬੜੀ ਰੌਣਕ ਦੋ ਹਾਲ ਸੰਨ ਇੱਕ ਦੇ ਚ ਵਾਰਸ਼ਾਲਾ ਰੇ ਇੱਕ ਦਿਜਕਾ ਕਥਾ ਕਿਰਤਨ ਚੱਲਦਾ ਰਿਹਾ 24 ਘੰਟੇ ਲੰਗਰ ਚੱਲਦਾ ਰਿਹਾ ਗੁਰਦੁਆਰੇ ਵਿੱਚ ਜੋ ਕੁਝ ਚਾਹੀਦਾ ਸੀ ਉਸਨੇ ਪੁੱਛਾਇਆ ਔਰ ਬਹੁਤ ਕੁਝ ਨਵਾਂ ਬਣਾ ਦਿੱਤਾ ਉਹਨੇ ਅਧਾਉ ਤੇ দান ਕੀਤਾ ਬੜੀ ਉਸਦੀ ਮਹਿਮਾ ਵੀ ਹੋਈ ਦਾਸ ਵਕ ਵਕ ਸ਼ਹਿਰਾਂ ਤੋਂ ਵਿਚਰਦਾ ਹੋਇਆ ਜਦ ਫਰੀ ਮਾਉਂਟ ਪਹੁੰਚੇ ਸੋਤੇ ਸੀ ਉੱਥੇ ਉਸਦਾ ਮਿਲਣਾ ਹੋ ਗਿਆ ਠੀਕ ਅੰਦਾਜ਼ੇ ਦੇ ਮੁਤਾਬਕ ਮਹੀਨਾ ਹੋ ਗਿਆ ਸੀ ਦਾਸ ਲਾਸ ਐਂਜਲੈਸ ਹੋਰ ਕਈ ਸ਼ਹਿਰਾਂ ਤੋਂ ਕੇ ਉੱਥੇ ਪਹੁੰਚੇ ਮੈਨੂੰ ਕਹਿਣ ਲੱਗਾ ਆਪਣਾ ਤੇ ਹੁਣ ਯਕੀਨ ਨਹੀਂ ਰਹਿ ਗਿਆ ਗੱਲ ਖਤਮ ਮੇਕ ਹੱਦ ਹੋ ਗਈ ਦਾਰਾਂ ਡਾਲਰ ਉਸ ਦਿਨ ਆ ਕੇ ਖਰਚ ਕੀ ਤੈਨ ਤੁਸੀਂ ਪਾਂਡੇ ਨਵੇਂ ਬਣਾਏ ਕਾਰਪਟ ਨਵਾਂ ਤੁਸੀਂ ਵਿਛਾ ਦਿੱਤਾ ਇਤਨੀ ਰੌਣਕ ਪਾਟੀਆਂ ਨੂੰ ਤੁਸੀਂ ਖੁੱਲੇ ਮਾਇਆ ਦਿੱਤੇ ਲੰਗਰ ਤੁਸੀਂ ਉਹ ਚਲਾਇਆ ਜੋ ਵਿਆਹ ਸ਼ਾਦੀਆਂ ਦੇ سلسلہ ਨਹੀਂ ਬਣਦਾ ਗੱਲ ਕੀ ਹੋ ਗਈ ਹੈ ਕਹਲੇਗਾ ਮਸਕੀਨ ਜੀ ਆਪਾਂ ਮੁਕਦਮੇ ਚ ਹਾਰ ਗਏ ਸਾਡਾ ਨਿਸ਼ਚਾ ਟੁੱਟ ਗਿਆ ਪਰ ਉਸੇ ਹੀ ਟੁੱਟ ਗਿਆ ਐਨੇ ਜਿਆਦਾ ਗੱਲ ਐ ਐਨੇ ਜਿਆਦਾ ਗੱਲ ਜਿਸ ਦਾ ਭਰੋਸਾ ਵਜੇ ਹੈ ਖਤਰੇ 'ਚ ਹੈ ਕੋਈ ਤੋੜ ਕੇ ਰੱਖ ਸਕਦਾ ਕੋਈ ਦੁੱਖ ਪਰ ਉਸੇ ਨੂੰ ਤੋੜ ਕੇ ਰੱਖ ਦੇ ਕੋਈ ਲੈਕਚਰ ਆ ਕੋਈ ਕਥਾਕਾਰ ਉਸ ਤੋਂ ਵਿਪਰੀਤ ਗੱਲ ਕਹਿ ਕੇ ਪਰਮਾਤਮਾ ਦੇ ਭਰੋਸੇ ਨੂੰ ਤੋੜ ਕੇ ਰੱਖ ਸਕਦਾ ਹੈ ਗੁਰੂ ਦੇ ਭਰੋਸੇ ਨੂੰ ਤੋੜ ਕੇ ਰੱਖ ਸਕਦਾ ਹੈ ਔਰ ਭਰੋਸੇ ਟੁੱਟ ਗਏ ਮੈਂ ਦੇਖੇ ਨੇ ਇਹ ਵੀ ਮੈਂ ਅਰਜ਼ ਕਰਦੇ ਉਹ ਆਪਣੇ ਆਪ ਨੂੰ ਖਤਰੇ 'ਚ ਸਮਝੇ ਜਿੰਨੇ ਚਿਰ ਤੱਕ ਭਰੋਸਾ ਭਾਵਨਾ ਨਹੀਂ ਬਣਦਾ ਭਗਤੀ ਨਹੀਂ ਬਣਦਾ ਭਗਤ ਦਾ ਭਰੋਸਾ ਨਹੀਂ ਟੁੱਟਦਾ ਭਗਤ ਤੇ ભગવાન ਦਾ ਰੂਪ ਹੋ ਜਾਂਦਾ ਹੈ ਬੂੰਦ ਸਾਗਰ ਹੋ ਜਾਂਦੀ ਹੁਣ ਜੋ ਹੈ ਉਹਦਾ ਭਰੋਸਾ ਟੁੱਟੇ ਉਹ ਤੇ ਆਪ ਪਰਮਾਤਮਾ ਵਰਗਾ ਹੋ ਗਿਆ ਹੈ ਹਰ ਵਕਤ ਮਹਾਰਸ ਮਹਾਨੰਦ ਉਸਦੀ ਦੁਨੀਆ ਉਹ ਗੀਤ ਦਾ ਰੂਪ ਹੋ ਗਿਆ ਸੰਗੀਤ ਦਾ ਰੂਪ ਹੋ ਗਿਆ ਆਨੰਦ ਦਾ ਰੂਪ ਹੋ ਗਿਆ ਗਿਆਨ ਦਾ ਰੂਪ ਹੋ ਗਿਆ ਔਰ ਸਮ੍ਰਿஷ்ட ਹੋ ਗਿਆ ਹੁਣ ਜਿੱਥੇ ਤੱਕ ਉਹ ਵੇਖਦਾ ਹੈ ਪ੍ਰਮਾਤਮਾ ਨੂੰ ਵੇਖਦਾ ਹੈ ਔਰ ਜਿੱਥੇ ਤੱਕ ਸੁਣਦਾ ਹੈ ਜੋ ਬੋਲਤ ਹੈ ਮਿਰਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋ ਇਹ ਪ੍ਰਭੂ ਜਿਤਨੇ ਪੰਛੀ ਪਏ ਬੋਲਦੇ ਸਭ ਤੇਰੀ ਆਵਾਜ਼ ਉਨਤੇ ਮੈਨੂੰ ਇੰਜ ਲੱਗਦਾ ਏ ਇਹ ਵੀ ਤੈਨੂੰ ਹੀ ਜਪਦੇ ਪੈਣਾ ਔਰ ਕੁਛ ਨਹੀਂ ਇਹ ਸਾਰੀਆਂ ਆਵਾਜ਼ਾਂ हे ਪ੍ਰਭੂ ਇਹਦੇ 'ਚ ਵੀ ਤੂੰ ਹੈ ਇਹ ਸਾਰੇ ਰੂਪ ਇਹਦੇ 'ਚ ਵੀ ਤੂੰ ਇਹ ਅਵਸਥਾ ਬਣਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜੋ ਬੌਲਤ ਹੈ ਮਰੇ ਘੇਨ ਪੰਖੇਰੋ ਸੋ ਬਿਨ ਹਰ ਜਾਪਤ ਹੈ ਨਹੀਂ ਹੋ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮੈਂ ਸਮ ਦ੍ਰਿਸ਼ਟੀ ਤੁਹਾਡੇ ਸਾਹਮਣੇ ਰੱਖਾਂ ਤੇ ਸਮਾਪਤੀ ਕਰਾਂ ਸਮਾ ਹੋ ਗਿਆ ਹੈ ਮਹਾਰਾਜ ਕੰਨ ਕਰ ਤੋਂ ਹੂੰ ਸੋਚੇ ਤ ਹੋਏ ਕੇ ਚੇਤਨਾ ਕੋ ਚਾਰ ਕਿਉ ਕਰ ਤੋਂ ਅਜੰਤ ਹੋਏ ਕੇ ਸੋਵਤ ਅਚੇਤੋ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਅਕਾਲ ਉਸਤਤ ਹੇ ਪ੍ਰਭੂ ਕਿਦਰੇ ਤ ਤੂੰ ਬੜਾ ਸਾਵਧਾਨ ਸੁਚੇਤ ਹੈ ਬੜਾ ਸਿਆਣਾ ਕਤਹੂ ਸੁਚੇਤ ਹੋਏ ਕਿ ਚੇਤਨਾ ਕੋ ਝਾਰ ਗਿਆ ਤੂੰ ਆਪਣੀ ਚੇਤਨਾ ਨੂੰ ਚਾਰ ਕਹਿੰਦਨ ਬੜੇ ਸੁੰਦਰ ਬੜੇ ਸੋਨੇ ਸੋਨੇ ਗੁਣਾ ਨਾਲ ਸਵਾਰਿਆ ਸ਼ਿੰਗਾਰੇ ਕਤਹੂ ਅਚਿੰਤ ਹੋਏ ਕਿ ਸੋਵਤ ਅਚੇਤੋ ਕਿਦਰੇ ਤੂੰ ਬਿਲਕੁਲ ਮੂੜ ਅਚੇਤ ਕੁਛ ਵੀ ਨਹੀਂ ਜਾਣਦਾ ਕੁਛ ਵੀ ਨਹੀਂ ਜਾਣਦਾ ਹੈਰਾਨ ਵੀ ਹੈਰਾਨ ਹੈ ਕਤਹੂ ਬਿਖਾਰੀ ਹੋਏ ਕਿ ਮੰਗਤ ਫਿਰਤ ਵੀ ਕਹੂੰ ਮਹਾਦਾਨ ਹੋਏ ਕੇ ਮੰਗੇ ਉਹ ਦਨ ਦੇ ਤੋ ਏ ਪ੍ਰਭੂ ਕਮਾਲ ਦੀ ਗੱਲ ਕਿਦੜੇ ਤੋ ਮੰਗਤਾ ਬਣਿਆ ਬਿਖਾਰੀ ਹੱਥ ਫੈਲਾਇਆ ਟੁਕੜਾ ਟੁਕੜਾ ਮੰਗਦਾ ਇੱਕ ਦਾਤੇ ਇੱਕ ਬੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਗੁਰੂ ਰਾਮ ਦਾਸ ਏ ਚੋ ਜੀ ਪਾਦਸ਼ਾ ਕਿਦੜੇ ਤੋ ਦਾਤਾ ਬਣਿਆ ਕਿਦੜੇ ਬਿਖਾਰੀ ਹੈ ਸਭ ਤੇਰੇ ਹੀ ਚੋਜ ਸਮ ਦ੍ਰਿਸ਼ਟੀ ਕਹਤੋਂ ਬਿਖਾਰੀ ਹੋਏ ਕੇ ਮੰਗਤ ਫੇਰਤ ਬੇਖ ਕਹੋ ਮਹਾਦਾਨ ਹੋਏ ਕੇ ਮੰਗੇ ਉਹਨ ਧਨ ਦੇ ਤੋ ਕਹੋ ਮਹਾਰਾਜਨ ਕੋ ਦੀਜਤ ਅਨੰਤ ਦਾਨ ਕਹੋ ਮਹਾਰਾਜਨ ਤੇ ਛੀਨ ਚਿਤ ਲੇਤੋ ਕਹੋ ਬੇਦ ਰੀਤ ਕਹੋ ਤਾਂਸ ਬਿਪਰੀ ਕਹੋ ਤ੍ਰਿਗੁਨ ਪਤੀ ਕਹੋ ਸਰਗੁਨ ਸਮੇਤ ਇਨਾਂ ਸੈਂਕੜੇ ਸਵਈਆਂ ਵਿੱਚੋਂ ਦੋ ਚਾਰ ਮੈਂ ਤੁਹਾਡੇ ਸਾਹਮਣੇ ਰੱਖਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਵਾਲਾ ਕਿਉਂਕਿ ਦਸਵੇਂ ਪਾਤਸ਼ਾਹ ਨੂੰ ਬਹੁਤ ਘੱਟ ਸਮਝਿਆ ਗਿਆ ਬਹੁਤ ਘੱਟ ਪੜਿਆ ਗਿਆ ਬਹੁਤ ਘੱਟ ਸੁਣਿਆ ਇਸ ਵਾਸਤੇ ਮੈਂ ਤੁਹਾਡੇ ਸਾਹਮਣੇ ਰੱਖਦਾ ਹਾਂ ਸਿੰਗਾਪੁਰ ਵਿੱਚ ਇੱਕ ਸੱਜਣ ਸਿੰਧੀ ਮੈਨੂੰ ਕਹਿਣ ਲੱਗਾ ਗੁਰੂ ਨਾਨਕ ਬੜੇ ਮਿੱਠੇ ਗੁਰੂ ਹੈ ਗੁਰੂ ਗੋਬਿੰਦ ਸਿੰਘ ਗੁਰੂ ਤਾਂ ਹੈ ਪਰ ਬੜੇ ਕੜਵੇ ਹੈ ਬਹੁਤ ਕੜਵੇ ਹੈ ہمارا ਤਾਲਮੇਲ ਨਹੀਂ ਬੈਠਦਾ ਸਿੱਧੇ ਲੋਸ ਸਿਮੈ ਉਹਨਾਂ ਨੂੰ ਸ੍ਰਵਾਬ ਕਹਿ ਦਿੱਤਾ ਜੇ ਇਤਨੇ ਕੜਵੇ ਨਾ ਹੁੰਦੇ ਤੇ ਭਾਰਤ ਦੇਚ ਹਿੰਦੂ ਧਰਮ ਤੇ ਰਹਿਣਾ ਹੀ ਨਹੀਂ ਸੀ ਖਤਮ ਹੋ ਜਾਣਾ ਸੀ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਛਾਏ ਜਾਂਦੀ ਇਕਤਾ ਅਨੇਕਤਾ ਬਿਲਾਏ ਜਾਂਦੀ ਹੋਵਤ ਕੁਚੀਲਤਾ ਕਥੇ ਬਨ ਕੁਰਾਨ ਕੇ ਪਾਪ ਹੀ ਪਰਪੱਕ ਜਾਂਦੇ ਧਰਮ ਦਸਕ ਜਾਂਦੇ ਬਰਨ ਗਰਕ ਜਾਂਦੇ ਸਹਿਤ ਵਿਧਾਨ ਕੀ ਦੇਵੀ ਦੇਵ ਦੇਵਰੇ ਸੰਤੋਖ ਸਿੰਘ ਦੂਰ ਹੋਤੇ ਰੀਤ ਮਿਤ ਜਾਤੀ ਕਥਾ ਬੇਦਨ ਪੁਰਾਨ ਕੀ ਸ੍ਰੀ ਗੁਰੂ ਗੰਨ ਗੋਬਿੰਦ ਸਿੰਘ ਪਾਵਨ ਪਰਮ ਸੂਰ ਮੂਰਤ ਨਾ ਹੋਤੀ ਜੋ ਪੇ ਕਰਣਾ ਨਿਧਾਨ ਕੀ ਐਸੀ ਬਖਸ਼ਿਸ਼ ਭਰੀ ਮੂਰਤੀ ਨਾ ਹੁੰਦੀ ਗੀਤਾ ਪ੍ਰਾਣ ਵੇਦ ਖਤਮ ਹੋ ਜਾਣੇ ਸਨ ਕੇਵਲ ਕੁਰਾਨ ਰਹਿਣੀ ਸੀ ਜਨੇਉ ਤਿਲਕ ਮੰਦਰ ਠਾਕਰ ਦਵਾਰੇ ਖਤਮ ਹੋ ਜਾਣੇ ਸਨ ਕੋਈ ਮਸਜਿਦ ਰਹਿਣੀ ਸੀ ਕਿਤੇ ਧਨ ਗੁਰੂ ਗੋਬਿੰਦ ਸਿੰਘ ਜੀ ਦੀ ਕਰਾਮਾ ਉਹਨਾਂ ਦੀ ਮਿਹਰਬਾਨੀ ਉਹਨਾਂ ਦੀ ਕੁਰਬਾਨੀ ਉਹਨਾਂ ਦੀ ਤਪੱਸਿਆ ਉਹਨਾਂ ਦੀ ਦੇਨ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਮ ਦ੍ਰਿਸ਼ਟੀ ਨੂੰ ਨਹੀਂ ਦੇਖਿਆ ਗਿਆ ਕਿਉਂਕਿ ਅਸੀਂ ਸੁਣਾਇਆ ਨਹੀਂ ਅਸੀਂ ਸਮਝਾਇਆ ਨਹੀਂ ਸਾਬ ਕੰਦਰ ਕਹੋ ਜਛ ਗੰਦਰਬ ਉਰਗ ਕਹੋ ਬਿਦੇ ਬਿਦੇ ਆਦਰ कहूं भय केनर पिशाच कहूं प्रेत हो हे प्रभु किदरे तुम महाकविए किदरे तुम महासंगीतकार बहुत बड़ा संगीतकार वही गण जो गुरु नानक केनर गुरु गोविंद पर हे प्रभु किदरे तो भूत प्रेत हैं पिशाच हैं शरीर ही तेरे कुल नहीं रूह भटक गई ਕਹੂੰ ਜਛ ਗੰਦਰਬ ਉਰਗ ਕਹੂੰ ਬਿਦਿਆਰ ਕਹੂੰ ਭੈ ਕਿਨਰ ਪਿਸਾਜ ਕਹੂੰ ਪ੍ਰੇਤ ਕਹੂੰ ਹੋਏ ਕਿ Hindu ਆ ਗਾਇਤਰੀ ਕੋ ਗੁਪਤ ਜਪਿਓ ਕਹੂੰ ਹੋਏ ਕਿ ਤੁਰਕਾ ਪੁकारे ਬਾੰਗ ਦੇ ਤੋ हे ਪ੍ਰਭੂ ਕਿਦਰੇ ਤੂੰ Hindu ਹੈ ਤੂੰ ਹੀ ਹੈ ਔਰ ਕੋਈ ਨਹੀਂ ਤੂੰ ਹੀ ਹੈ ਗੁਫਾ ਵਿੱਚ ਬੈਠ ਕੇ ਗਾਇਤਰੀ ਦੇ ਮੰਤਰਾਂ ਦਾ ਜਪਿਆ ਕਰਦਾ ਪਰ हे प्रभु ਕਿਦਰੇ ਤੂੰ ਮੁੱਲਾ ਹੈ ਤੁਰਕ ਹੈ ਮਨਾਰੇ ਤੇ ਚੜ ਕੇ ਬਾੰਗ ਪਿਆ ਦੇਣਾ ਗੁਫਾ ਦੇ ਚ ਬੈਠ ਕੇ ਮੰਤਰਾਂ ਦਾ ਜਪ ਕਰਨ ਵਾਲੇ हे प्रभु ਤੂੰ ਹੀ ਹੈ ਮਨਾਰੇ ਤੇ ਚੜ ਕੇ ਬਾੰਗ ਦੇਣ ਵਾਲੇ हे प्रभु ਤੂੰ ਹੀ ਹੈ ਕਹੂ ਕੋ ਬਕਾਬ ਹੋਏ ਪੁਰਾਨ ਕੋ ਪੜਤਮਤ ਕਤਹੁ ਕੁਰਾਨ ਕੋ ਨਿਦਾਨ ਜਾਣ ਲੈ ਤਹੋ ਕਹੂ ਬੇਦਰੀਤ ਕਹੂ ਤਾਂਸ ਬਿਪਰੀਤ ਕਹੂ ਤ੍ਰਿਗੁਨ ਅਤੇ ਕਹੂੰ ਸਰਗੁਣ ਸਮੇਤ ਇਹ ਪ੍ਰਭੂ ਮੈਂ ਦੇਖਣਾ ਕਿਦਰੇ ਤੂੰ ਪੁਰਾਣਾ ਦਾ ਪੰਡਿਤ ਐ ਬੜਾ ਗਿਆਨੀ ਐ ਬੜਾ ਗਿਆਤਾ ਪਰ ਕਿਦਰੇ ਤੂੰ ਕੁਰਾਨ ਦਾ ਹਾਫਿਜ਼ ਤੂੰ ਹੀ ਹੋਰ ਕੁਛ ਨਹੀਂ ਤੂੰ ਇਨਾ ਸੋਈਆਂ ਦੀ ਲੜੀਵਾਰ ਜੇ ਮੈਂ ਵਿਆਖਿਆ ਕੀਤੀ ਸਮਾਂ ਆਪਣੇ ਢੰਗ ਨਾਲ ਚੱਲਿਆ ਜਾਂਦਾ ਏ ਇੱਕ ਸੋਈਆ ਹੋਰ ਰੱਖਨੇ ਆ ਤੁਹਾਡੇ ਸਾਹਮਣੇ ਕਬਿਤ ਕਹੂੰ ਗੀਤ ਕੇ ਗਵਈਆ ਦੁਆਪੁਰ ਦੇ ਚਲੀ ਗਈ ਬਿਰਤੀ ਧੰਨ ਗੁਰੂ ਗੋਬਿੰਦ ਸਿੰਘ ਜੀ ਕਹੂੰ ਗੀਤ ਕੇ ਗਵਈਆ ਕਹੂੰ ਬੇਨ ਕੇ ਬਜਈਆ اے ਪ੍ਰਭੂ ਕਿਦਰੇ ਤੂੰ ਮధుਰ ਗੀਤ ਗਾਣਾ ਤੇ ਮੁਰਲੀ ਵਜਾਨਾ ਬਾਸਰੀ ਵਜਾਨਾ ਧੰਨ ਗੁਰੂ ਗੋਬਿੰਦ ਸਿੰਘ ਕਹੂੰ ਗੀਤ ਕੇ ਗਵਈਆ ਕਹੂੰ ਬੇਨ ਕੇ ਬਜਈਆ ਕਹੂੰ ਨਿਰਤ ਕੇ ਨਚਈਆ ਕਹੂੰ ਨਰ ਕੋ ਆਕਾਰੋ ਕਿਦਰੇ ਆਕਾਰ ਤੇਰਾ ਪੁਰਸ਼ ਦਾ ਹੈ ਬੜਾ ਸੋਣਾ ਨਿਰਤਕਾਰ ਹੈ ਬਾਂਸਰੀ ਵਜਾ ਰਹੇ ਹੈ ਗੀਤ ਗਾ ਰਹੇ ਹੈ ਨਿਰਤ ਕਰ ਰਹੇ ਹੈ ਕਹੂੰ ਬੇਦਵਾਨੇ ਕਹੂੰ ਕੋਕ ਕੀ ਕਹਾਣੇ ਕਹੂੰ ਰਾਜਾ ਕਹੂੰ ਰਾਣੇ ਕਹੂੰ ਨਾਰ ਕੇ ਪ੍ਰਕਾਰ ਪਰ ਹੈ ਪ੍ਰਭੂ ਕਿਦਰੇ ਤੂੰ ਨਾਰੀ ਦੀ ਤਰ੍ਹਾਂ ਨਰ ਦੀ ਤਰ੍ਹਾਂ ਨਹੀਂ ਹੈ ਇਸਤਰੀ ਦੀ ਤਰ੍ਹਾਂ ਪੁਰਸ਼ ਦੀ ਤਰ੍ਹਾਂ ਨਹੀਂ ਹੈ ਕਿਦਰੇ ਬੇਦਵਾਨੇ ਵਿਦਿਆ ਨਾਲ ਭਰੀ ਹੋਈ ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦੀਆਂ ਕਹਾਣੀਆਂ ਤੂੰ ਕਰ ਰਹੇ ਹੈ ਪਰ ਕਿਦਰੇ ਕੋਕ ਕੀ ਕਹਾਣੀ ਆਪ ਦੀ ਗਿਆਤ ਲਈ ਅਰਜ਼ ਕਰਾਂ ਕੋਕਾ ਪੰਡਤ ਨੇ ਕਾਮ ਸੂਤਰ ਇੱਕ ਗ੍ਰੰਥ ਲਿਖਿਆ ਉਸ ਵਕਤ ਦੇ ਕੁਝ ਨੈਤਿਕ ਪੁਰਸ਼ਾਂ ਨੇ ਸਿਆਣੇ ਪੁਰਸ਼ਾਂ ਨੇ ਕਿਹਾ ਸੀ ਤੂੰ ਕੀ ਲਿਖ ਰਿਹਾ ਹੈ ਤੂੰ ॠषि ਹੈ ਤੂੰ ਸੰਤ ਹੈ ਕਾਮ ਤੇ ਲਿਖ ਰਿਹਾ ਹੈ ਉਹਨੇ ਆਖਿਆ ਜੇ ਕਰੋਧ ਤੇ ਲਿਖਿਆ ਜਾ ਸਕਦਾ ਹੈ ਤੇ ਬੋਲਿਆ ਵੀ ਜਾ ਸਕਦਾ ਹੰਕਾਰ ਤੇ ਲਿਖਿਆ ਜਾ ਸਕਦਾ ਹੈ ਤੇ ਬੋਲਿਆ ਵੀ ਜਾ ਸਕਦਾ ਹੈ ਲੋਭ ਤੇ ਲਿਖਿਆ ਜਾ ਸਕਦਾ ਹੈ ਤੇ ਬੋਲਿਆ ਵੀ ਜਾ ਸਕਦਾ ਹੈ ਮੋਹ ਤੇ ਲਿਖਿਆ ਵੀ ਜਾ ਸਕਦਾ ਹੈ ਤੇ ਬੋਲਿਆ ਜਾ ਸਕਦਾ ਹੈ ਕਾਮ ਤੇ ਕਿਉਂ ਨਹੀਂ ਲਿਖਿਆ ਜਾ ਸਕਦਾ ਤੇ ਕਿਉਂ ਨਹੀਂ ਬੋਲਿਆ ਜਾ ਸਕਦਾ ਇਹ ਉਹਦੀ ਦਲੀਲ ਹੈ ਆਖਰ ਜਦ ਵੀ ਕਿਦਰੇ ਮਨੁੱਖ ਗਿਰਦਾ ਹੈ ਤੇ ਉਹ ਨਾਂ ਪੰਨ੍ਹਾ ਕਰਕੇ ਹੀ ਗਿਰਦਾ ਹੈ ਔਰ ਜਿਸ ਕਰਕੇ ਜ਼ਿਆਦਾ ਗਿਰਦਾ ਅਧਕ ਗਿਰਦਾ ਹੈ ਉਹਦੀ ਜਾਣਕਾਰੀ ਮਨੁੱਖ ਨੂੰ ਹੋਣੀ ਚਾਹੀਦੀ ਹੋਣੀ ਚਾਹੀਦੀ ਉਨੇ ਇਤਨਾ ਵੱਡਾ ਗ੍ਰੰਥ ਲਿਖਿਆ ਕਾਮਸੂਤਰ ਹੁਣ ਆਪ ਸੁਣ ਕੇ ਹੈਰਾਨ ਹੋਗੇ ਉਸ ਦੇ ਜਿਹੜੇ ਕੁਝ ਪਹਿਲੂ ਦਸ਼ਮ ਗ੍ਰੰਥ ਵਿੱਚ ਮਿਲਦੇ ਹਨ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ 24 అవਤਾਰਾਂ ਦੀ ਜੋ ਮੈਂ ਕਥਾ ਲਿਖੀ ਹੈ ਮੈਂ ਅਨਵਾਦ ਕੀਤਾ ਹੈ ਟੇਕਾ ਕੀਤਾ ਹੈ ਇਹ ਮੇਰੇ ਆਪਣੇ ਖਿਆਲ ਨਹੀਂ ਦਸ਼ਮ ਕਥਾ ਭਾਗਵਤ ਕੀ ਪਾਖਾ ਕਰੀ ਬਣਾਏ ਅਵਰ ਬਾਸਨਾ ਨਾਹੀਂ ਪ੍ਰਭ ਧਰਮ ਯੁੱਧ ਕੇ ਚਾਏ ਮੇਰੀ ਕੋਈ ਵਾਸ਼ਨਾ ਨਹੀਂ ਬਸ ਮੈਂ ਤੇ ਧਰਮ ਦਾ ਯੁੱਧ ਕਰਨ ਵਾਲਾ ਪ੍ਰਭੂ ਨਾਲ ਜੋੜਨ ਤੇ ਜੋੜਨ ਵਾਲਾ ਪਰ ਮੈਂ ਪ੍ਰਾਚੀਨ ਧਰਮ ਗ੍ਰੰਥਾਂ ਦਾ ਇਹ ਟੇਕਾ ਕੀਤਾ ਹੈ ਅਨਵਾਦ ਕੀਤਾ ਹੈ ਤਾਂ ਕਿ ਮੇਰੇ ਖਾਲਸੇ ਨੂੰ ਜਗਤ ਨੂੰ ਪੁਰਾਣੇ ਧਰਮ ਦਾ ਪੁਰਾਣੇ ਸਮਾਜ ਦਾ ਪੁਰਾਣੇ ਲੋਕਾਚਾਰ ਦਾ ਪਤਾ ਹੋਵੇ ਗਿਆਨ ਸਹਿਨ ਸਰਦਾਨ ਦੇ ਇੰਦਰ ਰੁਆਇ ਪਰ ਸ੍ਰੀ ਰਾਮ ਰੋਵੇ ਘਰ ਆਇ ਇੱਕ ਸ਼ਬਦ ਹੈ ਗੁਰੂ ਨਾਨਕ ਦੇਵ ਜੀ ਦਾ ਕਿ ਪਰਸਰਾਮ ਕੌਣ ਸੀ ਇੰਦਰ ਕੌਣ ਸੀ ਕਿ ਜਨਵੇਜਾ ਕੌਣ ਸੀ ਅਜੇ ਸਰੋਵੇ ਬਿਖਿਆ ਖਾਇ ਐਸੀ ਦਰਗੇ ਮਿਲੇ ਸਜਾਏ ਕਿ ਸਾਰੇ ਕੌਣ ਸਰ ਕੀਤੇ ਪੁਰਾਣੇ ਪੜਨੇ ਪੈਣਗੇ ਪੁਰਾਣਕ ਪ੍ਰਸੰਗ ਪੜਨੇ ਪੈਣਗੇ ਜਾਨਣਾ ਪੈਗਾ ਬਹੁਤ ਕੱਚੇ ਦਿਲ ਬਿਮਾਰਗ ਦੇ ਬੰਦੇ ਸਿੱਖ ਜਗਤ ਦੇ ਵਿੱਚ ਆਪਣੇ ਆਪ ਨੂੰ ਰੈਬਰ ਮੰਨਣ ਲੱਗ ਪੈਣ ਹੈ ਉਹਦੇ ਨਾਲ ਸਿੱਖ ਧਰਮ ਸੰਕੇਰਣ ਹੋ ਕੇ ਰਹਿ ਗਿਆ ਜਦ ਕਿ ਇਸ ਤੋਂ ਵੱਡਾ ਹੋਰ ਕੋਈ ਵਿਸ਼ਾਲ ਧਰਮ ਨਹੀਂ ਸੀ ਇਹਦਾ ਸਬੂਤ ਹਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੇ ਭਗਤ ਤੇ ਬੈਠੇ ਬਾਂਗ ਦੇਣ ਵਾਲਾ ਵੀ ਬੈਠਾ ਹੈ ਤੇ ਮੁਰਲੀ ਦੀ ਤਾਨ ਛੇੜਨ ਵਾਲਾ ਵੀ ਬੈਠਾ ਹੈ ਸਭ ਕੁਝ ਮੌਜੂਦ ਹੈ ਖੈਰ ਮੈਂ ਲੰਕਾਵਾ ਨਾ ਸਤਗੁਰ ਕਹਿੰਦੇ ਨੇ ਮੇਰੇ ਖਿਆਲ ਨਹੀਂ ਨੇ ਮੈ ਟਿੱਕਾ ਕੀਤਾ ਅਨਵਾਦ ਕੀਤਾ ਕਿਉਂ ਬ੍ਰਾਹਮਣ ਸਿਰਫ ਬ੍ਰਾਹਮਣ ਨੂੰ ਪੜਾਉਂਦਾ ਸੀ ਸ਼ੂਦਰ ਨੂੰ ਨਹੀਂ ਫਿਰ ਬ੍ਰਾਹਮਣ ਜਿਹੜੀ ਵਿਦਿਆ ਪੜਾਉਂਦਾ ਸੀ ਸੰਸਕ੍ਰਿਤ ਸੀ ਬੜੀ ਵਿਖਮ ਉਹ ਹੁਣ ਲੋਕ ਭਾਸ਼ਾ ਨਹੀਂ ਰਹਿ ਗਈ ਸੀ ਕਿਸੇ ਵਕਤ ਸੀ ਕਿਸੇ ਵਕਤ ਸਾਰੀ ਸੰਸਕ੍ਰਿਤ ਬੋਲਦੇ ਸਨ ਸਮਾਂ ਦੇ ਨਾਲ ਆਸ਼ਾਵਾ ਬਦਲਦਿਆਂ ਪੰਜਾਬੀ ਦਾ ਰੂਪ ਵੀ ਨਹੀਂ ਰਹਿ ਗਿਆ ਪੰਜਾਬੀ ਦੇਚ ਬਹੁਤ سارے ਅਲਫਾਜ਼ ਹੋਰ ਦੇ ਹੋਰ ਆ ਗਏ ਜੇ ਵੀ ਮੈਂ ਅਰਥ ਕਰਦੇ ਲੈਂਦੀ ਪੰਜਾਬੀ ਛੜਦੀ ਪੰਜਾਬੀ ਅਲੱਗ ਅਲੱਗ ਹੈ ਪਾਕਿਸਤਾਨ ਦੇ ਵਿੱਚ ਪੰਜਾਬੀ ਬੋਲਦੇ ਨੇ ਸਾਡੀ ਪੰਜਾਬੀ ਨਾਲੋਂ ਬਿੰਨ ਹੋ ਗਈ ਹੈ ਬਿਲਕੁਲ ਬਿੰਨ ਹੋ ਗਈ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਸ਼੍ਰੋਮਣੀ ਕਮੇਟੀ ਨੇ ਇੱਕ ਵਾਰ ਦਾਸ ਦੀ ਸੇਵਾ ਲਈ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਪ ਤੇ ਮੈਂ ਉੱਥੋਂ ਦੀ ਮੰਗ ਆਈ ਹੈ ਦੇਵੀ ਤੇ ਬ੍ਰਾਹਮ ਜਾਣਾ ਹੈ ਪਰ ਉਰਦੂ ਦੇ ਵਿੱਚ ਕਥਾ ਕਰਨੀ ਹੈ ਲੈਕਚਰ ਦੇਣੇ ਹਨ ਵੀ ਤੁਸੀਂ ਤਿੰਨ ਦਿਨ ਗੁਰਦੁਆਰੇ ਚ ਉਰਦੂ ਚ ਬੋਲਣਾ ਠੀਕ ਹੋਰ ਉਹ ਸੇਵਾ ਮੈਂ ਖੁਸ਼ੀ ਨਾਲ ਕਬੂਲ ਕੀਤੀ ਮੈਂ ਕਿ ਬੜੇ ਦਿਨਾਂ ਬਾਅਦ ਸਤਿਗੁਰੂ ਦੇ ਉਸ ਪਾਵਨ ਸਥਾਨ ਦੇ ਦਰਸ਼ਨ ਨਸੀਬ ਹੋਣ ਤਕ ਬੜਾ ਭਾਰੀ ਇਕੱਠ رائے ਬੁਲਾਰ ਦੀ ਜਿਹੜੀ ਸੰਤਾਨ ਭੱਟੀ ਖਾਨਦਾਨ ਉਹ ਵੀ ਸਾਰੇ ਬੈਠੇ ਸਨ ਰਾਤ ਨੂੰ ਵੀ ਦਾਸ ਹਾਜ਼ਰੀ ਭਰਦਾ ਹੁੰਦਾ ਸੀ ਉਹ ਜਿਹੜੀ ਪੱਠੀ ਖਾਨਦਾਨ ਨੇ ਰਾਏ ਬੁਲਾਰ ਦੇ ਹੋਰ ਸਾਰੇ ਆਉਣ ਲੱਗੇ ਰਾਤ ਨੂੰ ਸਿੱਧੇ ਪੰਜਾਬੀ 'ਚ ਹੀ ਬੋਲੇ ਇੱਕ ਚੰਗਾ ਰਾਤ ਨੂੰ ਮੈਂ ਪੰਜਾਬੀ 'ਚ ਬੋਲੇਆ ਮੇਰੇ ਕਮਰੇ 'ਚੋਂ ਮੁਸਲਮਾਨ ਵੀ ਆ ਗਏ ਵੀ ਅਸੀਂ ਤੇ ਤੁਹਾਨੂੰ ਹੱਥ ਜੋੜ ਕੇ ਆਖਿਆ ਸੀ ਅਰਜ਼ੋਈ ਕੀਤੀ ਸੀ ਪੰਜਾਬੀ 'ਚ ਬੋਲੋ ਤੁਸੀਂ ਪੰਜਾਬੀ 'ਚ ਨਹੀਂ ਬੋਲੇ ਮੈਂ ਕਿਹਾ ਤੇ ਪੰਜਾਬੀ 'ਚ ਬੋਲੇਆ ਇਹਨੇ ਕਿਹੜੀ ਪੰਜਾਬੀ ਹੈ ਹੁਣ ਉਹ ਲੈਂਦੀ ਪੰਜਾਬੀ ਬੋਲਦੀ ਹੈ ਇਹ ਕਿਹੜੀ ਪੰਜਾਬੀ ਹੈ ਕੱਲ ਸਾਡੇ ਬੱਲੇ ਤੇ ਨਹੀਂ ਕੁਝ ਮੈਂ ਕਹਾਂ ਠੀਕ ਹੈ ਫਿਰ ਮੈਂ ਉਰਦੂ ਚੀ ਬੋਲਾਂਗਾ ਉਰਦੂ ਤੇ ਤੁਸੀਂ ਸਮਝ ਲੇਤੇ ਲੈਂਦੀ ਪੰਜਾਬੀ ਭਾਵੇਂ ਲੈਂਦੀ ਪੰਜਾਬੀ ਮੈਂ ਬੋਲ ਸਕਦਾ ਉਸੇ ਇਲਾਕੇ ਚੋਂ ਆਇਆ ਪਰ ਹੁਣ ਆਇਆ 50 51 ਸਾਲ ਹੋ ਗਏ ਲੜਖੜਾ ਸਕਦਾ ਸੀ ਮੈਂ ਇਸ ਕਰਕੇ ਨਹੀਂ ਬੋਲੇ ਮੈਂ ਕਿਦਰ ਲਫ਼ਜ਼ਾਂ ਦਾ ਬੇਲਵਜ਼ਮੇ ਕਰ ਸਕਦਾ ਹੁਸ਼ੁੱਧੀ ਹੋ ਸਕਦੀ ਹੈ ਤਾਂ ਹੁਣ ਜਿਹੜੀ ਪੰਜਾਬੀ ਮੈਂ ਇਸੇ ਚ ਬੋਲੇ ਬੋਲੀਆਂ ਤੇ ਬਦਲਦੀਆਂ ਬਾਦਸ਼ਾਹਾਂ ਬਦਲਦੀਆਂ ਨੇ ਸੰਸਕ੍ਰਿਤ ਲੋਕ ਭਾਸ਼ਾ ਨਹੀਂ ਰਹੀ ਸੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੋਕ ਭਾਸ਼ਾ ਦੇ ਵਿੱਚ ਬ੍ਰਿਜ ਭਾਸ਼ਾ ਦੇ ਵਿੱਚ ਹਿੰਦੀ ਦੇ ਵਿੱਚ ਅਨਵਾਦ ਕੀਤਾ ਉਹਨਾਂ ਸਾਰਿਆਂ ਸਿੱਖ ਜਗਤ ਦੇ ਵਿੱਚ ਵਿਖਾਦ ਖੜਾ ਹੋ ਗਿਆ ਇਹ ਗੁਰੂ ਗੋਬਿੰਦ ਸਿੰਘ ਦੇ ਬੋਲ ਨਹੀਂ ਹੋ ਸਕਦੇ ਕੌਣ ਦੱਸੇ ਕੋਕਾ ਪੰਡਤ ਠੀਕ ਕਹਿੰਦੇ ਜੇ ਕ੍ਰੋਧ ਦੇ ਉਤਾਰ ਚੜਾਵ ਨੂੰ ਬਿਆਨ ਕੀਤਾ ਜਾ ਸਕਦਾ ਕਿਦਰੇ ਕਿਦਰੇ ਕਰੋੜ ਕਰੋਧ ਮਨੁੱਖ ਨੂੰ ਪਸ਼ੂ ਬਣਾ ਦਿੰਦਾ ਹੈ পাগল ਕਰ ਦਿੰਦਾ ਹੈ ਜੇ ਲੋਭ ਦੇ ਉੱਤੇ ਵਿਆਖਿਆ ਕੀਤੀ ਜਾ ਸਕਦੀ ਹੈ ਤੇ ਸਾਬ੍ਹ ਕਹਿੰਦੇ ਨੇ ਲੋਭ ਤੇ ਮਨੁੱਖ ਨੂੰ ਕੂਕਰ ਜੈਸਾ ਬਣਾ ਦਿੰਦਾ ਹੈ ਕੁੱਤੇ ਜੈਸਾ ਬਣਾ ਦਿੰਦਾ ਹੈ ਜਿਉਂ ਕੂਕਰ ਹਰ ਕਾਇਆ ਤਾਵੇ ਦੇ ਦਿਸਦਾ ਹੈ ਲੋਭੀ ਜੰਤ ਨਾ ਜਾਣੇ ਭੱਖਾ ਬਖਸ ਬਖ ਖਾਏ ਭਇਓ ਲੋਭ ਸੰਗ ਹੋਰਾ ਲੋਭ ਮਨੁੱਖ ਨੂੰ ਹਲਕਾਇਆ ਕੁੱਤਾ ਬਣਾ ਦਿੰਦਾ ਹੈ ਹਲਕਾ ਕੁੱਤਾ ਆਪਣੇ ਮਾਲਕ ਨੂੰ ਵੀ ਵੱਡਣ ਲੱਗ ਪੈਂਦਾ ਹੈ ਪਾਗਲ ਕੁੱਤਾ ਲੋਭ ਤੇ ਪਾਗਲ ਕਰਕੇ ਰੱਖ ਦਿੰਦਾ ਹੈ ਸੀਮਾ ਤੋਂ ਵਧਿਆ ਹੋਇਆ ਲੋਭ ਮਨੁੱਖ ਕਿਸੇ ਨੂੰ ਵੀ ਧੋਖਾ ਦੇ ਸਕਦਾ ਹੈ ਸੀਮਾ ਤੋਂ ਵਧਿਆ ਹੋਇਆ ਹੰਕਾਰ ਮਨੁੱਖ ਨੂੰ ਜ਼ਾਲਮ ਬਣਾ ਕੇ ਰੱਖ ਦਿੰਦਾ ਹੈ ਔਰ ਸੀਮਾ ਤੋਂ ਵਧਿਆ ਹੋਇਆ ਕਾਮ ਮਨੁੱਖ ਨੂੰ ਬ੍ਰਸ਼ਟ ਕਰਕੇ ਦੁਰਾਚਾਰੀ ਬਣਾ ਦਿੰਦਾ ਹੈ ਅਗਰ ਪੁਰਸ਼ ਹੈ ਤਾਂ ਉਹ ਵਿਚਾਰੀ ਹੋ ਜਾਏਗਾ ਅਗਰ ਇਸਤਰੀ ਹੈ ਤਾਂ ਗਨਕਾ ਹੋ ਜਾਏਗੀ ਵੈਸ਼ਿਆ ਹੋ ਜਾਏਗੀ ਮੁਸਤਾਕੀਮ ਇਸ ਦਾ ਖੁਲਾਸਾ ਕੀਤਾ ਇਸ ਦੀ ਵਿਆਖਿਆ ਦਿੱਤੀ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਉਸਤਤ ਵਿੱਚ ਪਰਵਾਣ ਕਰਦੇ ਨੇ ਹੈ ਪ੍ਰਭੂ ਕਹੋਂ ਗੀਤ ਕੇ ਗਵਈਆ ਕਹੋਂ ਬੇਨ ਕੇ ਵਜਈਆ ਕਹੋਂ ਨਿਰਤ ਕੇ ਨਚਈਆ ਕਹੋਂ ਨਰ ਕੋ ਆਕਾਰ ਕਹੋਂ ਬੇਦਬਾਨੀ ਕਿਦਰੇ ਤੀ ਤੂੰ ਵੇਦਾਂ ਦਾ ਪਾਠ ਪਿਆ ਕਰਦਾ ਹੈ ਗਿਆਨ ਦੇ ਧਰਮ ਗ੍ਰੰਥ ਪਿਆ ਪੜਦਾ ਹੈ ਕਹੂੰ ਕੋਕ ਕੀ ਕਹਾਣੀ ਕਿਦਰੇ ਕੋਕ ਸ਼ਾਸਤਰ 'ਤੇ ਅਪੜਦਾ ਕਾਮਸੂਤਰ 'ਤੇ ਅਪੜਦਾ ਕਾਮਸੂਤਰ ਦੇ ਵਿਚਾਰ ਚੱਲ ਰਹੀ ਹੈ ਕਿਦਰੇ ਰਾਮ ਦੇ ਗੀਤ ਤੇ ਕਿਦਰੇ ਕਾਮ ਦੇ ਗੀਤ ਪਰ ਤੂੰ ਹੀ ਹੈ اے ਪ੍ਰਭੂ ਤੂੰ ਕਹੂੰ ਬੇਦਵਾਨੀ ਕਹੂੰ ਕੋਕ ਕੀ ਕਹਾਣੀ ਕਹੂੰ ਰਾਜਾ ਕਹੂੰ ਰਾਣੀ ਕਹੂੰ ਨਾਰ ਕੇ ਪ੍ਰਕਾਰ ਹੋ ਕਹੂੰ ਬੇਨ ਕੇ ਬਜਈਆ ਕਹੂੰ ਧੇਨ ਕੇ ਚਰਈਆ ਕਿਦਰੇ ਗਉਆਂ ਪਿਆਚਾਰਦਾ ਹੈ ਸ੍ਰੀ ਕ੍ਰਿਸ਼ਨ ਦੀ ਤਰਫ ਇਸ਼ਾਰਾ ਦੁਆਪਰ ਦੇ ਸਤਗੁਰਾਂ ਦੀ ਸੁਰਤ ਚਲੀ ਗਈ ਕਹੋ ਬੇਨ ਕੇ ਬਜਈਆ ਕਹੋ ਦੇਨ ਕੇ ਚਰਈਆ ਕਹੋ ਲਾਖਨ ਲਵਈਆ ਕਹੋ ਸੁੰਦਰ ਕੁਮਾਰ ਹੋ ਸੁਧ ਤਾ ਕੀ ਸਾਨ ਹੋ ਕੇ ਸੰਤਨ ਕੇ ਪ੍ਰਾਨ ਹੋ ਕੇ ਦਾਤਾ ਮਹਾਦਾਨ ਹੋ ਨਿਰਦੋਖੀ ਨਿਰੰਕਾਰ ਏ ਪ੍ਰਭੂ ਨਿਰੰਕਾਰ ਤੇਰੇ ਇਤਨੇ ਰੂਪ ਇਤਨੇ ਰੂਪ ਮਰੇ ਸਵਈਏ ਮੈਂ ਤੁਹਾਨੂੰ ਸੁਣਾਉਂਦਾ ਜਾਵਾਂ ਤੇਵੇਂ ਸਾਰੀ ਰਾਤ ਲੰਘ ਜਾਏਗੀ ਮੁਖਤਸਰ ਮਹਰਜ ਕਰ ਸੰਮਾਪਤੀ ਕਰਾਂ। ਇਹ ਸਾਰੇ ਰੂਪ ਕਲਗੀਧਰ ਪਾਤਸ਼ਾਹ ਬਿਆਨ ਕਰਦੇ ਨੇ। ਅੱਜ ਤੱਕ ਤੇ ਆਖਿਆ ਗਿਆ ਹੈ ਪ੍ਰਮਾਤਮਾ ਪ੍ਰਕਾਸ਼ ਰੂਪ ਹੈ, ਪ੍ਰਕਾਸ਼ ਰੂਪ ਹੈ। ਪਰ ਜਪ ਸਾਹਿਬ ਵਿੱਚ ਮਹਾਰਾਜ ਕਹਿੰਦੇ ਨਮੋ ਅੰਧਕਾਰੇ ਨਮੋ ਤੋਏ ਜਿਤੇਜੇ। ਇਹ ਪ੍ਰਕਾਸ਼ ਦੇ ਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਕਰਦਾ ਪਰ ਅੰਧੇਰਾ ਵੀ ਤੇਰੀ ਸ਼ਕਤੀ ਤੋਂ ਬਿਨਾ ਨਹੀਂ ਹੋ ਸਕਦਾ। ਮੈਂ ਸੁਣੋ ਵੀ ਮੱਥਾ ਟੇਕਦਾ ਨਮਸਕਾਰ। ਇਤਨੇ ਸਮ ਅਨੁਦ੍ਰਿਸ਼ਟੀ ਜਦ ਵੀ ਕਿਸੇ ਦਾ ਸੁਣਿਆ ਹੋਇਆ ਭਰੋਸਾ ਬਣਦਾ ਹੈ ਤੇ ਭਰੋਸਾ ਭਾਵਨਾ ਬਣ ਜਾਂਦਾ ਹੈ ਭਗਤੀ ਬਣ ਜਾਂਦਾ ਹੈ ਉਹ ਸਮ੍ਰਿஷ்ட ਹੋ ਜਾਂਦਾ ਹੈ ਚਾਹ ਹਿੰਦੂ ਵੇ ਚਾਹ ਮੁਸਲਮਾਨ ਵੇ ਚਾਹ ਸਿੱਖ ਵੇ ਸਮ੍ਰਿஷ்ட ਹੋ ਜਾਏਗਾ ਬ੍ਰह्मज्ञानी ਉਹਦੀ ਦ੍ਰਿਸ਼ਟੀ ਸਮ੍ਰਿஷ்ட ਹੋ ਜਾਂਦੀ ਹੈ ਬ੍ਰह्मज्ञानी सदा ਸਮ੍ਰਿஷ்ட ਬ੍ਰह्मज्ञाय की अमृत दृष्टि ਉਹ ਵਾਸਤਵਿਕ ਸਮ੍ਰਿஷ்ட ਹੋ ਜਾਂਦਾ ਹੈ ਸਾਰਿਆਂ ਨੂੰ ਇੱਕੋ ਜਿਹੇ ਸਮ ਬਰਾਬਰ ਬਰਾਬਰ ਕਰਕੇ ਦੇਖਣ ਲੱਗ ਪੈਂਦਾ ਹੈ ਕਿਸੇ ਤਰੀਕੇ ਨਾਲ ਇੱਕ ਮੁਸਲਮ ਫਕੀਰ ਅਮੀਰ ਖੁਸਰੋ ਇੰਜ ਬਿਆਨ ਕਰ ਦਿੰਦਾ ਹੈ ਬੇਹੁਦੇ ਮੈਂ ਹਮ ਤੋ ਤੇਰਾ ਦਰ ਸਮਝ ਕਰ ਝੁਕ ਗਏ ਅਬ ਖੁਦਾ ਜਾਣੇ ਉਹ ਕਾਬਾ ਥਾ ਜਾਂ ਬੁੱਤਖਾਨਾ اے ਪ੍ਰਭੂ ਹਣੇ ਤੂੰ ਆਪ ਫੈਸਲਾ ਕਰੋ ਮੰਦਰ ਸੀ ਕਿ ਮਸਜਿਦ ਸੀ ਤੇਰੇ ਗੀਤ ਹੋ ਰਹੇ ਸੰ ਤੇਰੀ ਗੱਲ ਹੋ ਰਹੀ ਸੀ ਮੇਰਾ ਸਿਰ ਝੁਕਦੇ ਮੈਂ ਮੱਥਾ ਟੇਕ। ਮੈਂ ਸਜਦਾ ਕਰ ਦਿੱਤਾ। ਬੇਖੁਦੀ ਮੈਂ ਹਮ ਤੋ ਤੇਰਾ ਦਰ ਸਮਝ ਕਰ ਝੁਕ ਗਏ। ਅਬ ਖੁਦਾ ਜਾਣੇ ਉਹ ਕਾਬਾ ਥਾ ਜਾਂ ਬੁਦਖਾਨ। ਕੇ ਰਿਸ਼ੀਆਂ ਨਾਲੋਂ ਘੱਟ ਗੱਲ ਨਹੀਂ ਏ ਬ੍ਰह्म ਗਿਆਨ ਦੀ ਸ਼ਿਖਰਤਾ ਨੂੰ ਛੂੰਦੀ। ਪਰ ਧੰਗੁਰ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ। ਅਕਸਰ ਭਰੋਸਾ ਡੋਲ ਜਾਂਦਾ ਹੈ। ਇਸ ਵਾਸਤੇ ਅਰਦਾਸ ਹੈ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇਇ ਕਰwidehat ਅਵਲ ਤੇ ਕੋਈ ਵਿਰਲਾ ਹੀ ਸੁਣਦਾ ਸਰੋਤਾ ਸੁਣ ਲਾ ਤੇ ਸੁਣਿਆ ਹੋਇਆ ਅਗਰ ਵਾਕ ਹੀ ਮਨ ਨੇ ਮੰਨ ਲਿਆ ਸੁਣੀਏ ਮੰਨੀਏ ਨਹੀਂ ਤੇ ਕੀ ਸੁਣਿਆ ਮੰਨਿਆ ਨਹੀਂ ਤੇ ਕੀ ਸੁਣਿਆ ਮੈਂ ਇੱਕ ਦਫਾ ਫਿਰ ਦੁਹਰਾਵਾ ਖਾਦਾ ਹੋਇਆ ਭੋਜਨ ਜੋ ਸਰੀਰ ਦੇ ਵਿੱਚ ਰਹਿ ਜਾਂਦਾ ਓਹੀ ਖੂਨ ਬਣਦਾ ਸੁਣਿਆ ਹੋਇਆ ਗੁਰੂ ਦਾ ਬਚਨ ਜੋ ਮਨ ਮੰਨ ਲੈਂਦਾ ਓਹੀ ਮਨ ਦਾ ਹਿੱਸਾ ਬਣਦਾ ਵਰਨਾ ਨਹੀਂ ਬਣਦਾ ਕਈ ਬਣ ਉਹ ਭਰੋਸਾ ਬਣ ਜਾਂਦਾ ਹੈ ਵਿਸ਼ਵਾਸ ਬਣ ਜਾਂਦਾ ਹੈ ਪਰ ਇਹ ਮੁਨਕ ਖਤਰੇ ਚ ਹੋਵੇਗਾ ਭਰੋਸਾ ਡੋਲ ਸਕਦਾ ਹੈ ਵਿਸ਼ਵਾਸ ਡੋਲ ਸਕਦਾ ਸੁਣਦਾ ਰਿਹਾ ਮੰਨਦਾ ਰਿਹਾ ਤੇ ਭਰੋਸਾ ਵੱਧਦਾ ਗਿਆ ਵੱਧਦਾ ਗਿਆ ਅਗਰ ਇਹ ਭਾਵਨਾ ਬਣ ਗਿਆ ਹੈ ਭਗਤੀ ਬਣ ਗਿਆ ਹੈ ਹੁਣ ਇਹਦੇ ਸਰੀਰ ਦੇ ਟੁਕੜੇ ਟੁਕੜੇ ਤੇ ਹੋ ਸਕਦੇ ਨੇ ਤਾਂ ਭਰੋਸਾ ਨਹੀਂ ਡੋਲੇਗਾ ਇਹ ਕੁਰਬਾਨ ਹੋ ਸਕਦਾ ਹੈ ਸਦਕੇ ਹੋ ਸਕਦਾ ਹੈ ਇਸ ਵਾਰ ਸੇ ਸਹਿਬ ਕਰਨ ਭਗਤ ਸਭ ਤੋਂ ਸ਼ੇਖਰ ਚ ਹੈ ਭਗਤ ਸਭ ਤੋਂ ਉੱਚਾ ਹੈ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਸੁਣਦੇ ਆ ਸੁਣਦੇ ਆ ਸਾਡੀ ਇਹ ਅਵਸਥਾ ਬਣਾ